ਮਾਮਲਾ ਅੰਮ੍ਰਿਤਸਰ ਦੀ ਚੌਂਕੀ ਬੀ ਬਲਾਕ ਅਧੀਨ ਆਉਂਦੇ ਇਲਾਕੇ ਟਪਈ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੂੰ ਚੌਂਕ ਦੇ ਵਿੱਚ ਨਸ਼ਾ ਕਰਨਾ ਤੇ ਲੜਕੀਆਂ ਨੂੰ ਛੇੜਨ ਵਾਲੇ ਨੌਜਵਾਨਾਂ ਨੂੰ ਰੋਕਣਾ ਕਾਫੀ ਮਹਿੰਗਾ ਪੈ ਗਿਆ, ਜਿਸ ਦੇ ਚਲਦਿਆਂ ਨੌਜਵਾਨਾਂ ਦੇ ਵੱਲੋਂ ਅੰਗਰੇਜ਼ ਸਿੰਘ ਦੇ ਘਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਨੌਜਵਾਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਂਦਾ ਹੈ, ਪਰ ਮੁੰਡੇ ਬਾਜ਼ ਨਹੀਂ ਆਉਂਦੇ। ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਉਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣਗੇ। ਇਸ ਬਾਬਤ ਪੀੜਤ ਅੰਗਰੇਜ਼ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਹੀ ਨੌਜਵਾਨਾਂ ਨੂੰ ਸ਼ਰਾਬ ਪੀਣ ਤੇ ਧੀਆਂ ਭੈਣਾਂ ਨੂੰ ਛੇੜਨ ਤੋਂ ਰੋਕਿਆ ਗਿਆ ਤੇ ਇਸੇ ਰੰਜਿਸ਼ ਦੇ ਤਹਿਤ ਉਸ ਦੇ ਘਰ ਤੇ ਹਮਲਾ ਕੀਤਾ ਗਿਆ ਤੇ ਉਸਨੇ ਮਸਾਂ ਆਪਣੀ ਜਾਨ ਬਚਾਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਘਟਨਾ ਵਾਲੀ ਥਾਂ ਤੇ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਮਲੀ ਕਾਰਵਾਈ ਕੀਤੀ ਜਾਵੇਗੀ।
ਅੰਗਰੇਜ਼ ਸਿੰਘ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਆਪਾਂ ਹੀ ਦੇ।
ਤੇ ਕੀ ਆ?
ਜ਼ਾਤੀ ਪੰਦਰਾਂ ਵੀਹ ਮੁੰਡੇ ਘਰੇ ਆ ਕੇ ਆਏ ਨੇ, ਮੇਰੇ ਉੱਤੇ ਹਮਲਾ ਕੀਤਾ ਆ ਇਹਨਾਂ ਨੇ।
ਕੀ ਕਹਿੰਦੇ ਆ?
ਇਹ ਕਹਿੰਦੇ ਸੀ ਤੂੰ ਵਿੱਚ ਪਿਆ। ਇਹਨਾਂ ਨੇ ਪਹਿਲੋਂ ਵੀ ਉਹਦੇ ਸ਼- ਵੱਡੇ ਭਰਾ ਦਾ ਸਿਰ ਪਾੜਿਆ ਆ ਇਹਨੇ ਜਗ੍ਹਾ, ਉਦੋਂ ਵੀ ਉਹਦੇ ਕੋਈ ਕਾਰਵਾਈ ਮਤਲਬ ਵੀ ਨਹੀਂ ਹੋਈ ਇੰਨੀ ਹੈ, ਤੇ ਹੁਣ ਫੇਰ ਆ ਤੇ ਇਹਨਾਂ ਨੇ ਫੇਰ ਆ ਉਹਦੇ ਜ਼ਾਤੀ ਉੱਤੇ ਹਮਲਾ ਕੀਤਾ ਆ। ਅੱਡੀਆਂ ਵੀ ਤੋੜੀਆਂ, ਟੈਂਪੂ ਵੀ ਤੋੜਿਆ। ਤੁਸੀਂ ਵੇਖੋ ਤੇ ਸਹੀ, ਦਰਵਾਜ਼ਾ ਵੀ ਸਾਰਾ ਤੋੜਿਆ ਹੋਇਆ ਇਹਨਾਂ ਨੇ, ਤੇ ਮੈਂ ਬੜੀ ਮੁਸ਼ਕਲ ਨਾਲ ਬਚਾਈ ਹੈ।
ਤੁਹਾਡੀ ਗਲੀ ਵਿੱਚ ਆ ਗਏ ਮੁੰਡੇ?
ਕੀ?
ਕਰਦੇ ਕੀ?
ਇਹ ਉਹ- ਇਹ ਉੱਥੇ ਬੀੜੀ ਸਿਗਰਟਾਂ ਉਹ ਸ਼ਰਾਬ ਪੀਂਦੇ ਰਹਿੰਦੇ ਆ ਤੇ ਕੁੜੀਆਂ ਕੜੀਆਂ ਛੇੜਦੇ ਰਹਿੰਦੇ ਆ। ਇਸੇ ਕਰਕੇ ਇਹਨੂੰ ਅੱਕਿਆ ਸੀ ਤੇ ਚਿੱਟਾ ਕੁੱਟਾ ਵੀ ਉੱਥੇ ਪੀਂਦੇ ਰਹਿੰਦੇ ਆ।
ਅੱਛਾ।
ਹਾਂਜੀ।
ਫੇਰ?
ਉੱਥੇ ਟੈਂਪੂ ਦੇ ਵਿੱਚ ਰਾਤ ਨੂੰ ਉੱਥੇ ਸਮਾਨ ਸਮੂਨ ਪੀਂਦੇ ਰਹਿੰਦੇ ਨੇ ਸਾਰੇ।
ਭਾਈ ਆਪਣਾ?
ਮੇਰਾ ਨਾਂ ਜੀ ਗੌਰਵ ਕਲੋਤਰਾ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਢਪਈ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਮਸਲਾ ਆ ਜੀ ਇੱਥੇ?
ਮਸਲਾ ਦੇਖੋ ਜੀ, ਇਕੱਤੀ ਤਰੀਕ ਰਾਤ ਲੜਾਈ ਹੋਈ ਸੀ ਹੈਪੀ ਨਾਂ ਦੇ ਮੁੰਡੇ ਦੀ।
ਹੂੰ।
ਸੋ ਅਸੀਂ ਉੱਥੇ ਛਡਾਇਆ ਸਗੋਂ ਕਿ ਚਲੋ ਯਾਰ, ਲੜਾਈ ਨੂੰ ਖਤਮ ਕਰੋ।
ਹੂੰ।
ਉਹਦੇ ਤਿੰਨ ਜਗ੍ਹਾ ਤੋਂ ਸਿਰ ਪਾਟਾ ਆਇਆ ਸੀ।
ਹੂੰ।
ਸੋ ਅਸੀਂ ਛਡਾ ਛਡਾਇਆ। ਸੋ ਛਡਾਉਣ ਤੋਂ ਬਾਅਦ ਇਹ ਤੀਹ ਚਾਲੀ ਜਾਣੇ ਫੇਰ ਅੱਧੇ ਘੰਟੇ ਬਾਅਦ ਉੱਥੇ ਲੈ ਕੇ ਆਏ, ਮਹੱਲੇਦਾਰੀ ਦੇ ਵਿੱਚ ਬੋਤਲਾਂ ਚਲਾਈਆਂ ਔਰ ਚੰਗਾ ਗਦਰ ਦਹਿਸ਼ਤ ਦਾ ਮਾਹੌਲ ਬਣਾਇਆ। ਸੋ ਅਸੀਂ ਉਸ ਚੀਜ਼ ਨੂੰ ਅੱਜ ਬਾਰਾਂ ਤਰੀਕ ਹੋ ਗਈ ਹੈ, ਤੇਰਾਂ ਤਰੀਕ, ਹੁਣ ਤੱਕ ਉਹਨੂੰ ਅਸੀਂ ਡਿਲੇ ਰੱਖਿਆ ਕਿ ਕੋਈ ਗੱਲ ਨਹੀਂ, ਮਹੱਲੇਦਾਰੀ ਏ, ਸਾਰਾ ਇੱਕੋ ਹੀ ਪਰਿਵਾਰ ਹੈ, ਇਹਨੂੰ ਬਹਿ ਕੇ ਮਸਲਾ ਹੱਲ ਕਰ ਲਾਂਗੇ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕੋਈ ਇੰਨਾ ਪ੍ਰੈਸ਼ਰ ਨਹੀਂ ਪਾਇਆ। ਪਰ ਉਸ ਦੇ ਬਾਵਜੂਦ ਕੀ ਹੋਇਆ, ਉਹਨਾਂ ਨੇ ਗਲਤ ਮਤਲਬ ਸਮਝ ਲਿਆ ਕਿ ਪੁਲਿਸ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ, ਪ੍ਰਧਾਨਾਂ ਨੇ ਕੀ ਕੀਤਾ ਜਾਂ ਕੋਈ ਪਰਿਵਾਰ ਕੀ ਕਰਨ ਡਿਆ ਜਾਂ ਇੱਥੇ ਮਹੱਲੇਦਾਰੀ ਕੀ ਕੀਤਾ। ਸੋ ਉਹਨਾਂ ਨੇ ਬੀਤੇ ਰਾਤ ਅੰਗਰੇਜ਼ ਸਿੰਘ ਦੇ ਘਰ ਦਸ ਪੰਦਰਾਂ ਜਣੇ ਆ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹ ਗੇਟ ਨੂੰ ਹੀ ਵੱਢ ਦਿੱਤਾ ਏ। ਸੋ ਉਹਨੇ ਜਾਨ ਬਚਾ ਕੇ ਆਪਣੀ ਉੱਥੋਂ ਭੱਜਿਆ ਕੋਠੇ ਕੰਧ ਟੱਪ ਕੇ।
ਤੇ ਜੇ ਉਹ ਤੇਜ਼ਧਾਰ ਹਥਿਆਰ ਗੇਟ ਨੂੰ ਵੱਢ ਸਕਦੇ ਆ ਤੇ ਉਹਨੂੰ ਵੀ ਜਾਨੋਂ ਮਾਰ ਦੇਣਾ ਸੀ।
ਤਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋੜੀਆਂ ਗਈਆਂ?
ਉੱਥੇ ਇੱਕ ਟੈਂਪੂ ਦਾ ਸ਼ੀਸ਼ਾ ਤੋੜਿਆ ਗਿਆ, ਟੈਂਪੂ ਤੋੜਿਆ ਗਿਆ, ਸ਼ਿਫਟ ਗੱਡੀ ਉਹ ਤੋੜੀ ਗਈ। ਹੋਰ ਵੀ ਉੱਥੇ ਇੱਟਾਂ ਰੋੜਾਂ ਦਾ ਟੀਨਾਂ ਟੁੱਟ ਗਈਆਂ ਨਾਲ ਦੇ ਪਾਸੇ ਜਿਹੜੇ ਘਰ ਸੀ ਗੁਆਂਢੀ।
ਕਿੰਨਾ ਟਾਈਮ ਗੁੰਡਾਗਰਦੀ ਕੀਤੀ ਗਈ ਇਹਨਾਂ ਵੱਲੋਂ?
ਇਹ ਉੱਥੇ ਪੰਦਰਾਂ ਵੀਹ ਮਿੰਟ ਇਹਨਾਂ ਨੇ ਪੂਰਾ ਗਦਰ ਮਚਾਇਆ ਜੀ, ਪੂਰਾ ਗੁੰਡਾਗਰਦੀ ਦਾ ਮਾਹੌਲ ਬਣਾਇਆ।
ਤੇ ਕੀ ਮੰਗ ਆ ਤੁਹਾਡੀ?
ਮੰਗ ਇਹੋ ਹੀ ਹੈ ਜੀ, ਉੱਥੇ ਸਾਨੂੰ ਇਨਸਾਫ ਮਿਲੇ। ਸੋ ਇਹ ਜਿਹੜਾ ਗੁੰਡਾਗਰਦੀ ਦਾ ਇੱਕ ਗੁੰਡਾਗਰਦੀ ਖਤਮ ਹੋਵੇ, ਉੱਥੇ ਚੌਂਕ ਦੇ ਵਿੱਚ ਨਾ ਖਲੋਣ ਕੋਈ, ਗਲੀ ਦੇ ਵਿੱਚ ਗੁੰਡਾਗਰਦੀ ਨਾ ਹੋਵੇ ਜੀ।
ਇਹਦੀ ਮੈਨੂੰ ਸ਼ਿਕਾਇਤ ਆਈ ਸੀਗੀ ਜੀ, ਅਸੀਂ ਮੌਕੇ ਤੇ ਗਏ ਆ, ਲੇਕਿਨ ਕਿਸੇ ਵੀ ਪਾਰਟੀ ਨੇ ਕੋਈ ਕੰਪਲੇਂਟ ਨਹੀਂ ਕੀਤੀ। ਫਿਰ ਵੀ ਵੈਰੀਫਾਈ ਕਰਕੇ ਜਿੰਨਾ ਜਿੰਨਾ ਬੰਦਿਆਂ ਦੇ ਨਾਂ ਲੈ ਰਹੇ ਨੇ, ਉਹਨਾਂ ਵਿਰੁੱਧ ਬਣਦੀ ਕਾਰਵਾਈ ਕਰ।
ਸਰ, ਕਾਰਨ ਕੀ ਰਿਹਾ ਜੀ ਝਗੜੇ ਦਾ ਉਹਨਾਂ ਦਾ?
ਕਾਰਨ ਇਹਨਾਂ ਦੀ ਕੋਈ ਪੁਰਾਣੀ ਆਪਣੀ ਰੰਜਿਸ਼ ਆ।
ਹਾਂਜੀ, ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਜੀ?
ਇਹ ਤਕਰੀਬਨ ਹਫ਼ਤਾ ਕੀ ਹੋਇਆ।
ਹਾਂਜੀ, ਤੇ ਸਰ, ਕਿੰਨੀ ਵਾਰੀ ਝਗੜਾ ਹੋ ਚੁੱਕਾ ਜੀ ਇਹਨਾਂ ਦਾ ਉਸੇ ਇਲਾਕੇ ਦੇ ਵਿੱਚ?
ਇੱਕ ਦੋ ਵਾਰੀ ਹੋਇਆ, ਲੇਕਿਨ ਇਹਨਾਂ ਦੇ ਆਪਸੀ ਮੌਤਬਰੀ ਰੋਕ ਦਿੰਦੇ ਰਹੇ ਆ ਕਿ ਅਸੀਂ ਕਰਾਵਾਂਗੇ ਜੀ ਪੁਲਿਸ ਕੋਲੋਂ ਕਾਰਵਾਈ, ਅਜੇ ਅਸੀਂ ਕੋਈ ਕਰ- ਨਹੀਂ ਕਰਾਉਣੀ ਚਾਹੁੰਦੇ।
ਤਾਂ ਅੱਜ ਇਹਨਾਂ ਦੇ ਵੱਲੋਂ ਕਾਰਵਾਈ ਕਰਵਾਈ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ?
ਨਹੀਂ, ਅਜੇ ਤੱਕ ਮੇਰੇ ਕੋਲ ਕੋਈ ਨਹੀਂ ਆਇਆ ਜੀ।
ਅੱਛਾ ਜੀ, ਸ਼ਿਕਾਇਤ ਕੋਈ ਵੀ ਨਹੀਂ ਆਈ।
ਕੰਪਲੇਂਟ ਕਰ ਕੰਪਲੇਂਟ ਕਰਨੀ ਹੈ।
ਤੇ ਜੇਕਰ ਕੋਈ ਸ਼ਿਕਾਇਤ ਦਿੰਦੇ ਆ ਤੇ ਫੇਰ ਕਾਰਵਾਈ ਕੀਤੀ ਜਾਏਗੀ?
ਸ਼ਿਕਾਇਤ ਤੋਂ ਬਗੈਰ ਹੀ ਮੈਂ ਵੈਰੀਫਾਈ ਕਰਕੇ ਕ- ਜੋ ਬਣਦੀ ਕਾਰਵਾਈ ਕਰ ਰਿਹਾ।
ਠੀਕ ਹੈ ਜੀ।